ਕਰਕੇ ਦੇਖ ਇੱਧਰ, ਇੱਧਰ ਦੇਖ, ਸਨਰੂਫ ਫਿੱਟ ਕਰਤਾ।
ਆ ਬੇੜਾ ਬਹਿ ਗਏ।
ਸ਼ਾਬਾਸ਼ ਸ਼ਾਬਾਸ਼ ਇਹਨਾਂ ਦੇ ਹੈ।
250 ਦੀ ਆ ਇਹ। ਹਾਂ, ਕੱਪੜਾ ਤੇ 250 ਦਾ ਲਾਉਂਦੇ, ਥੱਲੇ ਆ ਜਾ।
ਓਏ ਆਉਣਾ, ਖੜ ਜਾ। ਪੱਗ ਉਹ ਪੱਗ ਬੰਨ ਲਿਆ, ਠੀਕ ਹੈ ਨਾ?
ਓਏ ਤੂੰ ਥੱਲੇ ਆ ਜਾ।
ਮਾਰਦਾ ਤੂੰ ਕਦੇ ਗੱਲਾਂ ਜਿਹੀਆਂ ਨੂੰ, ਨਾਲੇ ਤਾਂ ਸ਼ਾਬਾਸ਼ ਇਹਨਾਂ ਦੇ ਹੀ ਕਦੇ ਵੀ ਆਹ ਕੰਮ ਤੂੰ ਵਧੀਆ ਕਰਤਾ ਹੈ।
ਸ਼ਾਬਾਸ਼ ਨਾ ਦੇਈ ਨਾਲੇ ਹੋਰ। ਰਾਜਾ ਵਾਂਗੂ ਬੈਠਾ ਉੱਤੇ।
ਓ ਯਾਰ, ਹੁਣ ਸਰੋਂ ਨਾ ਲੱਟਣਾ।
ਓਏ ਇੱਕ ਫੱਟ ਦੀ ਤਾਂ ਸਰੋਂ ਤੇ ਕਿੰਨੀ ਕਾ ਯਾਰ ਇਹ।
ਇਹ ਸਰਦਾਰਾਂ ਦੇ ਚੋਜ ਹੁੰਦੇ ਆ, ਚੋਜ ਕਰ ਰਿਹਾ ਮੈਂ।
ਚੋਦ ਹੁੰਦੇ ਆ ਨਾਲੇ ਹੋਰ। ਆ ਦੇਖ ਲੈ ਕਿਵੇਂ ਪੀਤਰਾ ਕੱਢਿਆ ਉਹਦਾ।
ਉਹ ਕੁਛ ਨਹੀਂ ਹੁੰਦਾ ਹੈਗਾ ਕੋਈ ਚੀਜ਼ ਹੈ।
ਇੱਥੇ ਤੇਲ ਕੱਢ ਦੇਗਾ ਚੱਲ।
ਓਏ ਇੱਥੇ ਤੇਲ ਨੀ।
ਓਏ ਪੁੱਤ ਓਏ, ਓ ਪਾਣੀ ਲਿਆ ਮੇਰਾ ਛੇੜ।
ਆ ਗਈ।
ਸਾਰਾ ਕੰਮ ਖਰਾਬ ਕਰਤਾ ਤਾ ਨੇ।
ਲਿਆਈ ਪੁੱਤ, ਦੋ ਗਲਾਸ ਲਿਆਈ। ਹਾਂ, ਮੇਰੀ ਗੱਲ ਸੁਣ।
ਤੈਨੂੰ ਮੈਂ ਤਾਂ ਚਾਬੀ ਹੋ ਟਰੈਕਟਰ।
ਮੈਂ ਸਨਰੂਫ ਓਏ ਸਾਨੂੰ ਨਹੀਂ ਲਿਆਇਆ ਸੀ, ਸਾਡੇ ਰਿਵਾਜ ਹੈ, ਜਿੱਥੇ ਸਾਡੀ ਭੈਣ ਵਿਆਹੀ ਜਾਂਦੀ ਹੈ, ਸਾਡੀ ਫੈਮਿਲੀ ਮਗਰ ਜਾਂਦੀ ਹੈ।
ਆ ਕਰ ਜਾਂਦੀ ਆ ਨਾਲੇ ਹੋਰ।
ਸਾਡੇ ਰਿਵਾਜ ਹੈ, ਪਹਿਲਾਂ ਦੱਸਿਆ ਵਿਚੋਲੇ ਨੇ।
ਇਹ ਮੇਰੇ ਸਾਲੇ ਤਲਾਕ ਵੀ ਤਿੰਨ ਦੇਣੇ ਪੈਣਗੇ ਮੈਨੂੰ ਤਾਂ, ਇੱਕ ਤੇਰਾ ਦੇਣਾ ਪਊ, ਇੱਕ ਉਹਦਾ ਦੇਣਾ ਪਊ, ਇੱਕ
ਹਾਂ, ਦੇਣ ਤਲਾਕ ਦੇ ਕੇ ਦੇਖੀ ਤਲਾਕ, ਆਹੀ ਤੇਰੇ ਬਸਤੇ ਚ ਬੰਬ ਤੇਰੇ ਤੇ ਨਾ ਸੁੱਟਤਾ ਤਾਂ ਮੈਨੂੰ ਨਾ ਕਹੀਂ।
ਇਹ ਨਾਲੇ ਹੋਰ।
ਹੈਂ?
ਇਹਨੂੰ ਬਾਹਰ ਕੱਢੋ ਉੱਧਰ ਲਾ।
ਕੱਢ ਦੇਣਾ ਮੈਂ, ਲਾ ਦੇਣਾ, ਠੀਕ ਹੈ ਨਾ?
ਚੱਕਾ ਪੱਲੀ ਲੈ ਚੱਕ।
ਨਾਲੇ ਕੰਮ ਕਰਦੇ ਆ, ਸਾਬਾਸੇ ਨਹੀਂ ਦਿੰਦਾ, ਚਾਬੀ ਦੇ ਦੇ ਹੁਣ। ਨਾਲੇ ਕੰਮ ਕਰੋ, ਨਾਲੇ ਸਾਬਾਸੇ ਨਾ ਲਓ।
ਨਾਲੇ ਹਵਾ ਫੇਰ ਨਾਲੇ ਹੋਰ।
ਹਾਂ,
ਕਿੱਧਰ ਗਿਆ ਮੇਰਾ? ਓ ਪੁੱਤ ਓਏ, ਚਾਹ ਬਣਾ ਕੈੜੀ ਜੀ।
ਚਾਹ ਚ ਖੰਡ ਨਾ ਪਾਈ ਪੁੱਤ, ਕੰਜੂਸ ਆ ਇਹ।
ਮੇਰੇ ਵਾਸਤੇ ਇੱਕ ਕੱਪ ਬਣਾ ਦੇ, ਤੈਥੋਂ ਕੀ ਕਰਾਉਣਾ ਹੈ?
ਉਹ ਮੈਂ ਵੀ ਪੀ ਲੂੰ।
ਆ ਪੀ ਲੇਗਾ ਤੂੰ, ਇਹਨੂੰ ਬਾਹਰੇ ਕੱਢ ਉੱਧਰ।
ਹਾਂ, ਕਿੰਨੀ ਵਧੀਆ ਸਰੋਂ ਨਿਕਲ ਗਈ, ਕਿੰਨੀ ਵਧੀਆ ਨਿਕਲ ਗਈ ਦੇਖ।
ਆਹੋ ਨਿਕਲ
ਸਾਰੀ ਦਿਹਾੜੀ ਉੱਥੇ ਨੇ ਮੱਚੀ ਜਾਂਦੇ। ਕਿਉਂ ਤੰਗਲੀ ਨਾਲ ਗੱਲ ਨਹੀਂ ਸੀ ਬਣਨੀ ਬੰਤ, ਤੰਗਲੀ ਨਾਲ ਗੱਲ ਨਹੀਂ ਸੀ ਬਣਨੀ।
ਪਾਈਆ ਸਰੋਂ ਨੂੰ 400 ਦਾ ਤੇਲ ਪੂ।
ਹੁਣ ਇਹਦੇ ਚ ਇੱਕ ਵੀ ਦਾਣਾ ਦਿਖਾ ਦੇ ਮੈਨੂੰ।
ਦਿਖਾ ਦੇ ਨਾਲੇ ਹੋਰ।
6 ਵਜੇ ਕੀ ਦੇਣੀ ਹੈ? ਦੁਰਫ ਮੂੰਹ ਨਹੀਂ ਦਿੰਦਾ ਤੂੰ।
ਮੈਂ ਤਾਂ ਚਾਹ ਪੀਣਾ ਹੈ।
ਹਾਂ, ਪੀ ਲਾ ਤੂੰ, ਕੋਈ ਗੱਲ ਨਹੀਂ। ਨਾ ਹੱਟੀ ਤੇ ਵੇਚ ਕੇ ਕੁਲਫੀਆਂ ਖਾਧੀਆਂ ਤਾਂ ਮੈਨੂੰ ਵੀ ਬਹਾਨਾ ਨਾ ਕਹੀਂ। ਕਿਵੇਂ ਆ? ਮੋਟਰਸਾਈਕਲ ਤੇ ਆਇਆ ਫਿਰ? ਕੀ ਹਾਲ ਹੈ? ਠੀਕ ਹੈ?
ਕਿਵੇਂ ਦਿਓ?
ਟਰੈਕਟਰ ਦਾ ਖੜਕਾ ਨਹੀਂ ਆਊ।
ਇਹ ਤਾਂ ਬੰਦ ਕਰਾਉ, ਮੈਂ ਕਰਾਉ ਆ ਕੇ। ਇਹਦੀ ਉਰੀ ਢਾਲੀ ਕੱਢ ਦੇਗਾ ਤੂੰ ਸਰੋਂ ਦੀ
ਹਾਂ, ਠੀਕ ਹੈ।
ਤੇਰੀ ਮਾਂ ਨੂੰ ਲੱਭ।
ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ ਇਹਨੂੰ।
ਕਿਉਂ ਨਹੀਂ ਸਾਰਾ ਕੁਝ ਪੁੱਤ ਤੂੰ ਕਹਿੰਦੀ ਆ? ਗੱਲ ਸੁਣ ਲਾ, ਜੇ ਬੰਤ ਮੈਨੂੰ ਗੁੱਸਾ ਚੜ ਗਿਆ, ਮੈਂ ਇਸ ਦੁਨੀਆ ਤੋਂ ਪ੍ਰਾਹੁਣਿਆਂ ਦੀਆਂ ਨਸਲਾਂ ਖਤਮ ਕਰ ਦੂੰ।
ਵਗ ਜਾ, ਵਗ ਜਾ ਤੈਨੂੰ।
ਹਾਂ, ਚੱਲਿਆ, ਅੱਜ ਛੱਡ ਕੇ ਚੱਲਿਆ ਬੰਤ, ਮੂੰਹ ਦੇਖਣ ਨੂੰ ਤਰਸੇਗਾ ਤੂੰ ਇਹ ਬੰਦੇ ਦਾ।
ਹਾਂ, ਉਹ ਵਗ ਜਾ, ਮੈਂ ਤੇਰਾ ਕਛਾੜੀ ਨਹੀਂ ਦੇਖਣਾ, ਜਾ ਵਗ ਜਾ ਡੰਡੀ ਫੜ।
ਅੱਗੇ ਰੋਟੀ ਖਾ ਕੇ ਜਾਊਂ। ਹਾਂ, ਭੁੱਖੇ ਢਿੱਡ ਨਹੀਂ ਜਾਂਦਾ।
ਉਹ 4 ਸਾਲ ਹੋ ਗਏ ਮੈਨੂੰ ਆਹੀ ਤੁਰਦਾ ਆਉਣਾ, ਮੈਂ ਰੋਟੀ ਖਾ ਕੇ ਜਾਊ।
ਹਾਂ,
ਰੋਟੀ ਖਾ ਕੇ ਨੇਰੀ ਹੋ ਜਾਂਦੀ, ਇੱਥੇ ਸੌਂ ਜਾਂਦਾ।
ਸੌ ਜਾਂਦਾ।
ਹਾਂ, 4 ਸਾਲ ਹੋ ਗਏ ਦੇਖੇ।
ਹਾਂ, ਬਸ
ਨਾ ਚੱਲਣਾ ਤੈਂ ਦੱਸ ਦੇ ਵੀ ਤੂੰ ਇੱਕ ਦਿਨ ਵੀ ਮੇਰੇ ਘਰੋਂ ਗਏ ਕਦੇ?
ਉਹ ਯਾਰ ਮੇਰੀ ਗੱਲ ਸੁਣ, ਕਿੱਥੇ ਜਾਈਏ ਪ੍ਰਾਹੁਣਿਆ? ਤੇਰੇ ਵਰਗੇ ਪ੍ਰਾਹੁਣੇ ਭਾਵੇਂ ਤੂੰ ਠੀਕ ਆ, ਤੇਰਾ ਗੁੱਸਾ ਭੈੜਾ ਹੈ, ਪਰ ਪ੍ਰਾਹੁਣਿਆ ਤੇਰੇ ਵਰਗੇ ਪ੍ਰਾਹੁਣੇ ਕਦੇ ਪੈਦਾ ਹੋਣੇ ਆ ਯਾਰ? ਇੰਨੇ ਸੁੰਦਰ ਤੇ ਸੁਸ਼ੀਲ। ਮੈਨੂੰ ਪਿੰਡ 'ਚ ਕਹਿੰਦੇ ਆ, ਤੁਹਾਡੇ ਪ੍ਰਾਹੁਣੇ ਨੂੰ ਸਰਪੰਚ ਖੜਾਉਣਾ ਹੈ। ਅਸੀਂ ਸਰਪੰਚੀ ਦੀਆਂ ਤਿਆਰੀਆਂ ਕਰਦੇ ਆ, ਤੂੰ ਸਾਨੂੰ ਕੱਢਣ ਨੂੰ ਫਿਰਦਾ ਹੈਂ। ਇਹ ਚੁੱਪ ਹਾਂ ਲੱਗ ਜਾ।
ਤੂੰ ਕੰਮ ਕਰ ਜਾ ਵਗ ਜਾ ਪੁੱਤ, ਤੇਰੀ ਮਾਂ ਨੂੰ ਫੋਨ ਲਾ, ਉਹਨੂੰ ਬੁਲਾ ਉਹਦੇ ਨਾਲ ਤਾਂ ਮੈਂ ਵੀ ਝਾੜ ਬਾਕੀ ਕਰੂ।
ਇੱਕ ਤਾਂ ਮੇਰਾ ਸਾਲਾ ਸੁੱਡਲ ਬੜੇ ਇਹ ਹੈ।
ਇਹ ਨਿਗਾਹ ਰੱਖਿਆ ਕਰ, ਤੇ ਤੂੰ ਢੋਲ ਲਾ ਦੇ ਤੈਨੂੰ। ਹਾਂ, ਨਿਗਾਹ ਰੱਖਿਆ ਕਰ, ਨਹੀਂ ਤਾਂ ਇਹਨੂੰ ਤਾਂ ਸਾਰਾ ਘਰ ਜਾੜ ਦੇਣਗੇ।
ਨਾਲੇ ਪਾਪੇ, ਮੈਂ ਤਾਂ ਹੀ ਕਹਿੰਦੀ ਸੀ ਮੇਰੀ ਐਡਮਿਸ਼ਨ ਜੀ ਕਰਵਾ ਦਿੰਦਾ ਦਾਖਲੇ ਸਕੂਲ।
ਉਹ ਮੈਂ ਕਰਾਉਣਾ ਹੈ, ਪੈਸੇ ਆ ਜਾਣਗੇ, ਮੈਂ ਜਾ ਕੇ ਆਉਣਾ ਉਹਨਾਂ ਦੇ ਆਪਣੇ ਆੜਤੀਆਂ ਦੇ, ਮੈਂ ਉੱਥੋਂ ਲਿਆਉਣਾ ਪੈਸੇ ਫੜ ਕੇ ਤੇਰਾ ਦਾਖਲਾ ਕਰਾ ਕੇ ਆਉਣਾ।
ਹਾਂ।
ਛੇਵੀਂ ਚ ਹੋ ਗਿਆ ਹੁਣ ਤੂੰ?
ਮੈਂ 11ਵੀਂ ਚ।
11ਵੀਂ ਚ ਹੋ ਗਿਆ, ਬਸ ਠੀਕ ਹੈ।
ਹਾਂ। ਚੱਲ ਮੈਂ ਕਰਦੀ ਹਾਂ ਮੰਮੀ ਫੋਨ।
ਹਾਂ, ਤੇਰੀ ਮਾਂ ਨੂੰ ਘਰ ਫੋਨ ਕਰ, ਆ ਜਾ ਹੁਣ।
ਠੀਕ ਆ।
ਹਾਂ, ਇਹ ਤਾਂ ਮੈਂ ਤੇ ਘਰ ਦਾ ਧਰਨ ਟਿਕਾਣਾ।
ਨਾ ਕਰਦਾ ਤਾਂ ਤੂੰ ਹੈਗਾ ਹੀ। ਤੂੰ ਗੱਲ ਸੁਣੀ, ਸਾਡੀ ਕੁੜੀ ਬਾਰੇ ਤੂੰ ਦਾਖਲੇ ਨਹੀਂ ਕਰਾਉਂਦਾ, ਇਹਦੇ ਬਾਰੇ ਤੂੰ ਦਾਖਲੇ ਤੇ ਪੈਸੇ ਲਾਈ ਤੁਰਿਆ ਆਉਣਾ। ਮੈਂ ਸਾਰਾ ਸੁਣ ਲਿਆ।
ਕਿਹੜੀ ਕੁੜੀ ਦਾ ਦਾਖਲਾ?
ਹਾਂ, ਆਪਣੀ ਮੇਰੀ ਗੁੱਡੀ ਦਾ।
ਉਹਦਾ ਹੱਕ ਕੁੰਭ ਦਾ
ਡੱਕਰੀ ਜਾਂਦਾ ਤੇ ਇੱਥੇ ਜੇ ਕਿਸੇ ਦਾ ਜਵਾਕ ਥੱਲੇ ਆ ਗਿਆ, ਆਪਾਂ ਨੂੰ ਲਾਂਭਾ ਆਊਗਾ।
ਕਿਉਂ, ਇਹਦਾ ਮਗਰ ਪਿਆ ਪੁੱਤ ਗਾਡੇ ਦੇ।
ਕਈ ਦਿਨ ਹੋ ਗਏ ਦੇਖਦੀ ਨੂੰ, ਚੰਬਲਿਆ ਫਿਰਦਾ ਗਾ। ਨਾਲੇ ਤਾਂ ਸੰਨ ਸੁੰਨ ਨੂੰ ਇਹਨੇ ਕੋਈ ਨਹੀਂ ਲਵਾਇਆ ਹੈਗਾ, ਬੇਰੀ ਚ ਫਸਾ ਕੇ ਇਹਨੇ ਉਹ ਛੱਤਰੀ ਤੋੜਤੀ ਉਹਦੀ।
ਉਹ ਤਾਂ ਮੈਨੂੰ ਪਤਾ ਹੈ ਪੁੱਤ। ਹੈਂ?
ਹੋਰ ਮੈਂ ਤਾਂ ਐਂ ਕਹਿਣੀ ਆ ਵੀ ਪਰਾਂ ਨੂੰ ਘਰੋਂ ਬਾਹਰੇ ਕੱਢੋ, ਆਪਣਾ ਘਰ ਸਾਰਾ ਹੀ ਉਜਾੜ ਦੂਗਾ। ਨਾਲੇ ਇੰਨੇ ਦਿਨ ਹੋ ਗਏ ਮੈਨੂੰ ਦੇਖਦੀ ਨੂੰ, 2-2 ਕਿਲੋ 3-3 ਕਿਲੋ ਕਣਕ ਲੈ ਜਾਂਦਾ ਗਾ, ਪਤਾ ਨਹੀਂ ਕੀ ਖਾਂਦਾ, ਕਿੱਥੇ ਤਦੀ ਕਣਕ ਨੂੰ।
ਉਹ ਤਾਂ ਜਾੜਤਾ ਕਰ ਕਣਕ ਲਿਆਂਦਾ ਕਰ ਓਏ, ਉਹਨੂੰ ਡੰਡਾ ਲਾ ਮੇਰਾ ਛੇੜਾ ਜੀ।
ਹਾਂ, 2 ਦਿਨ ਹੋ ਗਏ।
ਇਹਨਾਂ ਨੇ ਤਾਂ ਲਹੂ ਪੀ ਲਿਆ ਗਾਡਿਆਂ ਨੇ।
ਕਿਵੇਂ ਪ੍ਰਾਹੁਣਿਆ?
ਗੱਲ ਸੁਣੋ ਮੇਰੀ।
ਹੈ?
ਨਾ ਤੈਨੂੰ ਮੈਂ ਉਰੇ
ਹੈ, ਦੱਸੋ ਪ੍ਰਾਹੁਣਾ ਸਾਹਿਬ।
ਤੈਨੂੰ ਕੋਈ ਸੰਗ ਸ਼ਰਮ ਹੈ ਤੈਨੂੰ ਕਾਸੇ ਦੀ?
ਕਿਉਂ, ਮੈਂ ਸੰਗ ਸ਼ਰਮ ਨੂੰ ਕਿਸੇ ਦੀ ਲੜਕੀ ਕੱਢ ਲਈ ਯਾਰ?
ਲੜਕੀ ਨਿਕਲਾ ਪੈਦਾ ਲਵੇ ਕੁੜੀ ਬੈਠੀ ਐ।
ਹੈਂ? ਉਹ ਫਿਰ ਮੈਂ ਹੁਣ ਗੱਲ ਸੁਣ, ਫਿਰ ਤੂੰ ਜਦੋਂ ਮੈਂ ਆਉਣਾ ਯਾਰ ਮੇਰੀ ਬੇਇੱਜ਼ਤੀ ਕਰ।
ਬੇਇੱਜ਼ਤੀ ਕਰਦਾ ਨਾ ਮੈਨੂੰ ਐ ਦੱਸ, ਇੱਧਰ ਕੱਟ ਛੱਡ ਮੇਰੇ ਕੰਨੀ।
ਹੈਂ? ਹੈਂ? ਹਾਂ, ਹਾਂ, ਦੱਸ।
ਆ ਕੁੜੀ ਕਹਿੰਦੀ 2 ਘੰਟੇ ਹੋ ਗਏ ਮਾਮੇ ਨੂੰ ਤੇ ਰੇਖਾ ਦੰਦਾਂ ਨਾਲ ਤਾਂ ਬਾਗਲ ਚ।
ਮੈਂ ਕਿੱਥੇ ਮਾਲੀ?
ਹੈਗਾ ਮੇਰੇ ਲਵੇ ਇੱਕ ਮਿੰਟ।
ਨਹੀਂ।
ਦੋ ਨੇ, ਇੱਕ ਛੱਡ। ਨਾ, ਇਹਨਾਂ ਦੀ ਨਹੀਂ ਬਾਤ।
ਮਹਿੰਗੇ ਚ ਨੇ। ਜੱਟ ਸੌਦੇ, ਜੱਟ ਸੌਦੇ ਵਾਲੇ ਨਹੀਂ ਹੈਗੇ।
ਚਾਰ ਕਿਸੇ ਗੱਲ ਨੂੰ ਲਿਆਂਦੇ ਨੇ ਅਸੀਂ। ਓਏ, ਇਹ ਚੁਗਲੀ ਆ। ਆ ਓਏ, ਤੁਸੀਂ ਕਿੱਧਰ ਫਿਰਦੇ ਹੋ? ਲੈ।
ਤਿੰਨ ਦੇ ਲੱਗ ਗਏ।
ਇੱਕ ਮਾਈਕ ਬਾਈ ਬੰਦ ਰੱਖਿਓ, ਤਿੰਨ ਮਾਈਕ ਹੀ ਚੱਲਣਗੇ।
ਚੌਥਾ ਮਾਈਕ ਕਿੱਥੇ ਮੱਲੀ?
ਆ ਦੀ ਮੇਰੇ ਲਵੇ।
ਬੰਦ ਹੈਗਾ।
ਮੈਂ ਇੱਥੇ ਸਰੋਂ ਕੱਢ ਰਿਹਾ, ਮੇਰੇ ਕੋਲੇ ਆਉਣਾ।
ਮੈਂ ਵੀ ਇੱਥੇ, ਆਪਾਂ ਦੋ ਹੀ ਆ।
ਤੂੰ ਆਈ ਹੈ ਇਧਰੋਂ।
ਹਾਂ।
ਮੈਂ ਤਾਂ ਦੇਖਦਾ ਜਾਈਂ।
ਡੈਡੀ ਲੱਗਿਆ ਪੁੱਤ।
ਭਾਨਾ ਬਾਈ, ਭਾਨਾ ਬਾਈ। ਮਾਮਾ ਲੱਗਿਆ।
ਮਾਮਾ, ਸਾਲਾ ਨਾ ਤੇਰਾ। ਬੋਲੇ ਜੇ।
Hello, hello, hello.
Check.
Hello, hello. ਆ ਰਹੀ ਆਵਾਜ਼? ਬੀਬੀ, ਜਦੋਂ ਵੀ ਸੀਨ ਹੋ ਕੇ ਹਟ ਗਿਆ, ਨਾਲ ਦੀ ਨਾਲ ਬਾਹਰ ਚੈੱਕ ਕਰ ਲਿਆ ਕਰੋ, ਉਹਦੇ ਦੇਖ ਲੈ ਕਿੱਡਾ ਚੱਕਰ ਪਿਆ ਉਹਦਾ।
ਕਿਉਂ ਓਏ?
ਚਲੋ ਬਈ ਮਾਲੀ, ਉਧਰੋਂ ਮੰਜਾ ਚੱਕ ਲੈ ਤੇ ਫਿਰ ਬੈਠੋ। ਆਪਾਂ 3, 3.5 ਮਿੰਟ ਦਾ ਸੀਨ। ਓਕੇ। ਹੁਣ ਆਪਾਂ ਦੋਨੇ ਲੱਗੇ ਹੋਏ ਆ। ਦੋਨੇ ਲੱਗੇ ਪਏ। ਫਿਰ ਆਪਾਂ ਪਹਿਲਾਂ ਮੰਗਾਉਣਾ ਪਾਣੀ, ਠੀਕ ਆ? ਫਿਰ ਪਾਣੀ ਮੰਗਾ ਕੇ ਫਿਰ ਆਪਾਂ ਇਹਨੂੰ ਪੁੱਛਾਂਗੇ ਵੀ ਇਹਨੂੰ ਕਿੱਥੇ, ਫਿਰ ਇਹਨੂੰ ਕਹਾਂਗੇ ਵੀ ਲੈ ਚਾਹ ਬਣਾ, ਇਹ ਕਹਿ
ਨਾ, ਨਾ। ਨਹੀਂ, ਨਹੀਂ, ਆਪਾਂ ਵਿੱਚ ਕਰਾਂਗੇ। ਮੈਂ ਟਰੈਕਟਰ ਤੇ ਗਿਆ ਦੋ ਗੇੜੇ। ਉਹ ਮੈਂ ਕਹਿੰਦਾ ਸੀ ਆਪਣੀ ਗੁਰਦੁੰਬੀ ਹੁੰਦੀ ਉਹ।
ਪਲੰਘ ਲੈ ਗਿਆ, ਪਲੰਘ।
ਫਿਰ ਇਹਨੂੰ ਪਤਾ ਨਹੀਂ ਨਾ ਕਿੱਧਰ ਗਈ ਹੈ। ਅੱਛਾ। ਉਹਨੂੰ ਲੈਣ ਗਏ ਹੋਏ ਨੇ ਉਹ।
ਬੱਬਲ ਆਊਗੀ ਉੱਪਰੋਂ।
ਕੰਟਰੋਲ ਪੈ ਗਿਆ ਹੋਊਗਾ, ਵਧੀਆ ਗੱਲ ਹੈ ਯਾਰ, ਬੱਚੇ ਤੇ।
ਹਾਂ, ਉਹ ਚੁੱਪ ਬਾਕੀ ਆ ਯਾਰ।
ਓ ਚੁੱਪ ਭਾਈ।
किराए पे है क्या आपकी है? आपकी है? किराए पे। कितना किराया?
1500।
1500, बढ़िया। महीने का कितना कमा लेते हो? कितना कमाते हो महीने का?
3100 एक दिन को।
3100 एक दिन में? बढ़िया है।
ਇੰਟਰਵਿਊ ਲੈ।
और क्या बात है? ਇੱਥੇ ਖੜ ਜਾ, ਆ ਜਾ।
<laughs>
और?
शर्मा रहा है भैया तो।
हैं? और ठीक है? सब बढ़िया? गंदी है? ये लिया आपकी? हैं? डेली डेली बनाता नहीं? झूठ बोल रहा है।
ਕਿਹੜੀ ਕਾਲਜ में पढ़ा है?
हैं?
कौन सी गेम खेल रहा है?
ये
ट्रैक्टर वाली? और बढ़िया।
ਆ ਜਾ ਬਸ।
ਉਹਦੇ ਵਾਂਗੂ ਓਏ, ਸਾਡੇ ਵੀ ਹੋਲੀ ਖੇਡਦੇ ਹਨ। ਸਟਿੰਗ ਰਾਹ ਕਰਦੀ ਜਾਂਦੀ ਹੈ, ਪੀ ਕੇ ਦੇਖੋ।
ਹੈਂ?
तुम्हारा ये ਰਾਹ ਬੰਦ ਹੋ ਜਾਏਗਾ, ਗਲ ਮਾਲਾ ਆਹ ਇੱਥੋਂ ਰਾਹ ਕਰਦੀ ਜਾਏਗੀ।
ਸਮਝ ਨਹੀਂ ਆਈ ਉਹਨੂੰ।
ਸਮਝ ਨਹੀਂ ਆਈ? ਸਮਝ ਲਿਆ, ਕਮੈਂਟ में आ जाਏਗੀ।
ਹਿੰਦੀ ਬੋਲ ਰਿਹਾ ਤੂੰ, ਐਵੇਂ ਨਾ ਚਾਟੇ ਖਾ ਲਈਂ।
ਸਮਝ ਲਿਆ, ਕਮੈਂਟ ਚ ਆ ਜਾਊਗਾ, ਪੈਣ ਲੱਗ ਗਿਆ ਮੇਰੇ।
ਆਹ ਦੇਖ ਬਈ ਪੰਜਾਬੀਆਂ ਦਾ ਹਾਲ, ਘੱਟੋ ਘੱਟ ਪਿੰਡ ਤੋਂ 400 ਕਿਲੋਮੀਟਰ ਦੂਰ ਬੈਠੇ ਆ, ਫੇਰ ਵੀ ਪੰਗੇ ਲੈਣ ਨੀ ਟੇਕਦੇ। ਨਾਲੇ ਦੋ ਜਾਣੇ ਆ ਅਸੀਂ। ਡਰਦਾ ਨਹੀਂ ਹੈਗਾ ਸਰਪੰਚ, ਕੁੱਟ ਦੂ ਤੈਨੂੰ ਇਹ।
ਨੈਟ ਨਹੀਂ ਚੱਲ ਰਿਹਾ।
ਬੰਦੇ ਬੁਲਾ ਲੂ ਇਹ।
हैं? बंदे लोग को बोझ, भाई लोग घुस गया, ऐसा बोलेगा ये।
ਕਿਵੇਂ?
बंदे लोग को भेज, भाई लोग घुस गया।
ਘੁਸ ਗਿਆ ਕਿਵੇਂ?
ਮੱਛੀਆਂ ਨੇ ਜੀ।
ਹੂੰ।
ਮੱਛੀਆਂ।